ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਸਮੇਂ ਦੀ ਮਾਰ, ਜਿਸ ਨੂੰ ਲਿਖਿਆ ਹੈ ਜਪਜੋਤ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ ਜੀ। ਹਰ ਚੀਜ਼ ਵਿੱਚ ਨੁਕਸ ਕੱਢਣਾ, ਹਰ ਇਨਸਾਨ ਤੋਂ ਨਫ਼ਰਤ ਕਰਨੀ ਜਿੱਦਾਂ ਸੁਭਾਅ ਹੀ ਸੀ ਸਤਵੰਤ ਕੌਰ ਦਾ। ਘਰ ਵਿੱਚ ਕੰਮ ਕਰਨ ਵਾਲਾ ਸੀਰੀ ਹੋਵੇ, ਉਹਦੀ ਘਰਵਾਲੀ ਜਾਂ ਉਹਦਾ ਬੱਚਾ, ਉਹ ਸਹੀ ਤਰ੍ਹਾਂ ਬੁਲਾ ਕੇ ਰਾਜੀ ਨਹੀਂ ਸੀ ਕਿਸੇ ਨੂੰ, ਜਿੱਦਾਂ ਛੋਟਾ ਜਾਤ ਸਮਝਦੀ ਹੋਵੇ। ਸੀਰੀ ਅਜਾਇਬ ਸਿੰਘ ਨੂੰ ਤਾਂ ਉਹ ਵੱਖਰੇ ਭਾਂਡੇ ਵਿੱਚ ਰੋਟੀ ਸਬਜ਼ੀ ਦਿੰਦੀ, ਉਹ ਵੀ ਬਿਨਾਂ ਹੱਥ ਲਗਾਏ। ਪਰ ਜੇ ਕਦੀ ਉਸਦਾ ਛੇ ਸਾਲ ਦਾ ਬੱਚਾ ਆ ਨਾਲ ਆ ਜਾਂਦਾ ਸੀਰੀ ਦੇ, ਤਾਂ ਉਹ ਬਿਸਕੁਟ ਉਸਨੂੰ ਵਗਾ ਕੇ ਮਾਰਦੀ, ਕਿਹੜੀ ਖਾ ਲੈ ਚੀਜ਼ ਖਾਣੀ ਹੈ ਤੂੰ। ਅਜਾਇਬ ਸਿੰਘ ਕਦੀ-ਕਦੇ ਰੱਜੇ ਪੁੱਜੇ ਪਰਿਵਾਰ ਵਾਲਾ ਸੀ, ਪਰ ਪਿਤਾ ਦੀ ਬਿਮਾਰੀ ਤੇ ਲਏ ਕਰਜ਼ੇ ਦੇ ਕਰਕੇ ਸਾਰੀ ਜ਼ਮੀਨ ਵਿਕ ਗਈ ਸੀ ਉਸਦੀ ਤੇ ਹਾਲਾਤ ਇਹੋ ਜਿਹੇ ਹੋ ਗਏ ਸੀ ਕਿ ਜੱਟ ਦਾ ਪੁੱਤ ਹੋ ਕੇ ਵੀ ਉਹ ਸੀਰੀ ਲੱਗਾ ਸੀ। ਉਹਦੀ ਵਹੁਟੀ ਘਰ 'ਚ ਕੰਮ ਕਰਦੀ ਸੀ। ਇਸ ਤਰ੍ਹਾਂ ਉਹ ਆਪਣਾ ਖਰਚਾ ਕੱਢਦੇ ਸੀ ਤੇ ਆਪਣੇ ਬੱਚੇ ਨੂੰ ਪਾਲਦੇ ਸੀ, ਕਿਉਂਕਿ ਉਹਨਾਂ ਦੀ ਨਜ਼ਰ 'ਚ ਕੋਈ ਵੀ ਕੰਮ ਵੱਡਾ ਛੋਟਾ ਨਹੀਂ ਸੀ। ਅਜੈਬ ਆਪਣੇ ਨਾਲ ਹੁੰਦੇ ਵਤੀਰੇ ਨੂੰ ਤਾਂ ਸਹਿ ਲੈਂਦਾ, ਪਰ ਸਤਵੰਤ ਉਸਦੇ ਪੁੱਤ ਨਾਲ ਇਹੋ ਜਿਹਾ ਸਲੂਕ ਕਰਦੀ ਤਾਂ ਉਹਦੀਆਂ ਆਂਦਰਾਂ ਨੂੰ ਖਿੱਚ ਜਿਹੀ ਪੈਂਦੀ। ਸਿਰਫ ਅਜੈਬ ਸਿੰਘ ਨਾਲ ਹੀ ਨਹੀਂ, ਹਰ ਕਿਸੇ ਨਾਲ ਸਤਵੰਤ ਦਾ ਇਹੋ ਜਿਹਾ ਵਰਤਾਰਾ ਸੀ। ਜੋ ਵੀ ਹੈਸੀਅਤ ਤੋਂ ਉਸ ਤੋਂ ਛੋਟਾ ਹੁੰਦਾ, ਗਲੀ ਵਿੱਚ ਸਬਜ਼ੀ ਦੇਣ ਵਾਲਾ, ਦੁਕਾਨਦਾਰ, ਗਲੀ 'ਚ ਖੇਡਦੇ ਬੱਚੇ ਤੇ ਗਲਤੀ ਨਾਲ ਉਸਨੂੰ ਛੂਹ ਵੀ ਲੈਂਦੇ ਤਾਂ ਉਹ ਮਾਰਨ ਪੈਂਦੀ ਉਹਨਾਂ ਨੂੰ। ਜੇ ਤੇ ਜੇ ਕਿਸੇ ਨੇ ਉਸਨੂੰ ਛੂਹ ਲਿਆ ਤਾਂ ਸਭ ਤੋਂ ਪਹਿਲਾਂ ਘਰ ਆ ਕੇ ਉਹ ਕੱਪੜੇ ਬਦਲਦੀ ਤੇ ਨਹਾਉਂਦੀ। ਹਰ ਕਿਸੇ ਨੂੰ ਉਹ ਛੋਟੀ ਜਾਤ ਕਹਿ ਕੇ ਬੁਲਾਉਂਦੀ। ਇੱਥੋਂ ਤੱਕ ਕਿ ਆਪਣੇ ਪੋਤੇ ਨੂੰ ਵੀ ਉਹ ਪਿੰਡ ਦੇ ਬਾਕੀ ਬੱਚਿਆਂ ਨਾਲ ਖੇਡਣ ਨਾ ਦਿੰਦੀ। ਪੁੱਤ, ਇਹ ਛੋਟੀ ਜਾਤ ਵਾਲੇ ਨੇ, ਇਹਨਾਂ ਨੂੰ ਨਹੀਂ ਬੁਲਾਈਦਾ। ਸਤਵੰਤ ਦੀ ਨੂੰਹ ਅੰਮ੍ਰਿਤ ਗੁਰੂ ਘਰ ਨੂੰ ਮੰਨਣ ਵਾਲੀ ਸੁਆਣੀ ਸੀ। ਉਹ ਕਈ ਵਾਰ ਆਖਦੀ ਕਿ ਮਾਂ ਜੀ, ਏਦਾਂ ਨਹੀਂ ਹੁੰਦਾ, ਸਭ ਇੱਕ ਹੀ ਹੁੰਦੇ ਨੇ, ਖੂਨ ਇੱਕੋ ਇੱਕ ਹੀ ਸਾਰੇ ਵਿੱਚ ਰੱਬ ਨੇ ਬਣਾਇਆ ਹੈ, ਸਿਰਫ ਵੱਧ ਘੱਟ ਪੈਸੇ ਨਾਲ ਅਸੀਂ ਕਿਸੇ ਨੂੰ ਨਹੀਂ ਮਾਪ ਸਕਦੇ। ਬੱਚੇ ਦੇ ਮਨ 'ਚ ਇਹੋ ਜਿਹੀਆਂ ਚੀਜ਼ਾਂ ਚੀਜ਼ਾਂ ਨਾ ਪਾਓ। ਪਰ ਸਤਵੰਤ ਕੌਰ ਚੁੱਪ ਕਰਵਾ ਦਿੰਦੀ ਉਹਨੂੰ ਕਿ ਆਹੋ, ਹੁਣ ਮੇਰਾ ਪੋਤਾ ਹੈ, ਪੋਤੇ ਨਾਲ ਉਹ ਖੇਡਣਗੇ, ਉਹ ਨਹੀਂ ਖੇਡ ਸਕਦੇ ਇਹਦੇ ਨਾਲ। ਅੰਮ੍ਰਿਤ ਅਕਸਰ ਆਪਣੇ ਬੇਟੇ ਨੂੰ ਸਹੀ ਸਿੱਖਿਆ ਦਿੰਦੀ ਤੇ ਕਦੀ-ਕਦੀ ਅਜੈਬ ਦੇ ਪੁੱਤਰ ਨਾਲ ਖੇਡਣ ਲੱਗ ਪੈਂਦਾ ਤਾਂ ਸਤਵੰਤ ਕੌਰ ਉਸਨੂੰ ਖਿੱਚ ਕੇ ਲੈ ਜਾਂਦੀ ਤੇ ਨਹਾ ਕੇ ਕੱਪੜੇ ਬਦਲ ਦਿੰਦੀ ਕਿ ਅਜਾਇਬ ਦੇ ਬੱਚੇ ਦੇ ਹੱਥ ਲੱਗ ਗਏ ਨੇ ਤੈਨੂੰ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਕਿਤੇ ਨਾ ਕਿਤੇ ਸਤਵੰਤ ਕੌਰ ਦਾ ਅਸਰ ਹੋਣ ਲੱਗ ਪਿਆ ਸੀ, ਪਰ ਅੰਮ੍ਰਿਤ ਦੀ ਮਾਨਸ ਕੀ ਜਾਤ ਸਭੈ ਇੱਕ ਪਹਿਚਾਨੋ ਵੀ ਉਸਦੇ ਮਨ 'ਚ ਹੀ ਸੀ। ਇਸ ਲਈ ਉਹ ਹਰ ਕਿਸੇ ਨਾਲ ਤਾਂ ਨਹੀਂ, ਪਰ ਕੁਝ ਬੱਚਿਆਂ ਨਾਲ ਘਿਰਣਾ ਕਰਦੀ ਸੀ। ਜ਼ਿਆਦਾਤਰ ਪ੍ਰਵਾਸੀ ਲੋਕ ਲੋਕਾਂ ਦੇ ਬੱਚਿਆਂ ਨਾਲ, ਪਰ ਆਪਣੀ ਦਾਦੀ ਸਤਵੰਤ ਕੌਰ ਵਾਂਗ ਨਫ਼ਰਤ ਨਹੀਂ ਕਰਦਾ ਸੀ ਕਿਸੇ ਨੂੰ। ਸਮਾਂ ਬੀਤਦਾ ਗਿਆ। ਸਤਵੰਤ ਦਾ ਪੋਤਰਾ ਅਸੀਸ ਹੁਣ ਚੌਦਾਂ ਸਾਲ ਦਾ ਹੋ ਚੁੱਕਾ ਸੀ। ਇਕਲੌਤਾ ਹੋਣ ਕਰਕੇ ਸਤਵੰਤ ਨੇ ਉਸਨੂੰ ਬਹੁਤ ਵਿਗਾੜ ਦਿੱਤਾ ਸੀ। ਚੌਦਾਂ ਸਾਲ ਦਾ ਹੀ ਸੀ, ਉਸਨੂੰ ਮੋਟਰਸਾਈਕਲ ਲੈ ਕੇ ਦੇ ਦਿੱਤਾ। ਅੰਮ੍ਰਿਤ ਨੇ ਮਨ੍ਹਾ ਵੀ ਕੀਤਾ ਕਿ ਮਾਂ ਜੀ, ਇਹ ਉਮਰ ਨਹੀਂ ਇਸ ਦੀ, ਪਰ ਸਤਵੰਤ ਕੌਰ ਨੇ ਇਹ ਕਹਿ ਕੇ ਉਸਨੂੰ ਝਾੜ ਦਿੱਤਾ ਕਿ ਤੂੰ ਆਪ ਤਾਂ ਕਦੀ ਕੁਝ ਦੇਖਿਆ ਨਹੀਂ, ਹੁਣ ਤੂੰ ਕੀ ਚਾਹੁੰਦੀ ਐ ਮੇਰਾ ਪੋਤਾ ਵੀ ਕਿਸੇ ਚੀਜ਼ ਦਾ ਆਨੰਦ ਨਾ ਮਾਣੇ। ਅੰਮ੍ਰਿਤ ਚੁੱਪ ਹੋ ਗਈ, ਪਰ ਉਹ ਆਪਣੇ ਬੇਟੇ ਨੂੰ ਹਮੇਸ਼ਾ ਚਲਾਉਣ ਤੇ ਧਿਆਨ ਰੱਖਦੀ ਕਹਿੰਦੀ, ਪਰ ਅਸੀਸ ਹੁਣ ਉਸ ਦੀਆਂ ਗੱਲਾਂ ਨੂੰ ਅਣਸੁਣਾ ਕਰ ਦਿੰਦਾ। ਚੜ੍ਹਦੀ ਜਵਾਨੀ ਦਾ ਅਸਰ ਤੇ ਕੁਝ ਅਮੀਰ ਤੇ ਵਿਗੜੇ ਦੋਸਤਾਂ ਦੀ ਸੰਗਤ ਉਸ 'ਤੇ ਅਸਰ ਕਰ ਚੁੱਕੀ ਸੀ। ਇੱਕ ਦਿਨ ਸਤਵੰਤ ਕੌਰ ਵਿਹੜੇ 'ਚ ਬੈਠੀ ਅਜਾਇਬ ਸਿੰਘ ਕੋਲੋਂ ਕੰਮ ਕਰਵਾ ਰਹੀ ਸੀ ਕਿ ਅਚਾਨਕ ਬਾਹਰੋਂ ਗੁਆਂਢੀਆਂ ਦਾ ਮੁੰਡਾ ਦੌੜਦਾ ਹੋਇਆ ਆਉਂਦਾ ਹੈ ਕਿ ਅਸੀਸ ਮੋਟਰਸਾਈਕਲ ਤੋਂ ਡਿੱਗ ਪਿਆ ਹੈ ਤੇ ਉਸਦੇ ਬਹੁਤ ਸੱਟ ਲੱਗੀ ਹੈ ਤੇ ਉਸਨੂੰ ਸ਼ਹਿਰ ਵਾਲੇ ਹਸਪਤਾਲ ਵਿੱਚ ਲੈ ਕੇ ਗਏ ਨੇ। ਸਮੇਂ ਦੀ ਮਾਰ ਦਾ ਭਾਗ ਦੂਜਾ ਇਹ ਹੈ ਜੀ ਕਿ ਸੁਣ ਕੇ ਸਤਵੰਤ ਕੌਰ ਉੱਚੀ ਉੱਚੀ ਚੀਕਾਂ ਮਾਰਨ ਲੱਗ ਪਈ ਤੇ ਉਸਦੀ ਨਜ਼ਰ ਸੁੰਨ ਹੋ ਗਈ ਤੇ ਅੰਮ੍ਰਿਤ ਬਾਹਰ ਆਉਂਦੀ ਹੈ ਤੇ ਸੁੰਨ ਹੋ ਕੇ ਉਹ ਬੇਹੋਸ਼ ਹੋ ਜਾਂਦੀ ਹੈ। ਅਜਾਇਬ ਤੇ ਉਸਦੀ ਘਰਵਾਲੀ ਸਾਂਭਦੇ ਨੇ ਉਹਨਾਂ ਨੂੰ ਤੇ ਉਹ ਹਸਪਤਾਲ ਵੱਲ ਤੁਰ ਪੈਂਦੇ ਨੇ। ਹਸਪਤਾਲ ਪੁੱਜ ਕੇ ਵੀ ਸਤਵੰਤ ਕੌਰ ਆਪਣੇ ਸੁਭਾਅ ਤੋਂ ਬਾਜ਼ ਨਹੀਂ ਆਉਂਦੀ। ਉਹ ਨੁਕਤਾਚੀਨੀ ਕਰਨ ਵੱਲ ਲੱਗ ਪੈਂਦੀ ਹੈ ਤੇ ਇਹ ਕਿਸ ਤਰ੍ਹਾਂ ਦਾ ਹਸਪਤਾਲ ਹੈ, ਡਾਕਟਰ ਪਤਾ ਨਹੀਂ ਕਿਸ ਜਾਤ ਦੇ ਨੇ, ਵਾਰਡ ਬਜਾਏ ਛੋਟੀ ਜਾਤ ਦਾ ਹੈ, ਉਹਨੇ ਮੇਰੇ ਪੋਤੇ ਨੂੰ ਪਾਣੀ ਕਿਵੇਂ ਪਿਲਾ ਦਿੱਤਾ। ਇਸ ਮੌਕੇ ਉਸ ਦਾ ਬੇਟਾ ਤੇ ਅੰਮ੍ਰਿਤ ਦਾ ਪਤੀ ਮਲਕੀਤ ਚੁੱਪ ਕਰ ਰਹਿੰਦੇ। ਉਸ ਨੂੰ ਤਾਂ ਇੱਥੇ ਤਾਂ ਇਹ ਸਭ, ਤੂੰ ਨਾ ਕਰ ਇਹੋ ਜਿਹਾ ਕੁਛ ਇੱਥੇ। ਇੰਨੇ ਨੂੰ ਡਾਕਟਰ ਅੰਦਰ ਆਉਂਦਾ ਹੈ ਤੇ ਅਸੀਸ ਦੇ ਜ਼ਿਆਦਾ ਖੂਨ ਵਗ ਵਹਿਣ ਨਾਲ ਹਾਲਤ ਬਹੁਤ ਖਰਾਬ ਹੋ ਗਈ ਤੇ ਉਸਦਾ ਖੂਨ ਹੋਰ ਪਾਉਣਾ ਸੀ ਤੇ ਉਹ ਸਾਡੇ ਬਲੱਡ ਬੈਂਕ ਵਿੱਚ ਨਹੀਂ ਹੈ ਤੇ ਤੁਹਾਨੂੰ ਬਾਹਰੋਂ ਬੰਦੋਬਸਤ ਖੂਨ ਦਾ ਕਰਨਾ ਪਵੇਗਾ। ਅੰਮ੍ਰਿਤ ਤੇ ਮਲਕੀਤ ਡਾਕਟਰ ਨੂੰ ਆਪਣਾ ਖੂਨ ਚੈੱਕ ਕਰਨ ਨੂੰ ਕਹਿੰਦੇ ਹਨ। ਸਭ ਦਾ ਖੂਨ ਚੈੱਕ ਕੀਤਾ, ਪਰ ਮਾਂ ਬਾਪ ਦਾ ਖੂਨ ਅਲੱਗ ਹੁੰਦਾ ਹੈ।
ਸਾਰੇ ਸ਼ਹਿਰ 'ਚ ਦੇ ਹਸਪਤਾਲ 'ਚ ਪਤਾ ਕੀਤਾ, ਪਰ ਉਸ ਗਰੁੱਪ ਦਾ ਖੂਨ ਕਿਤੇ ਨਹੀਂ ਮਿਲਦਾ। ਸਭ ਰਿਸ਼ਤੇਦਾਰ ਕੋਲੋਂ ਵੀ ਨਾ ਸੁਣਨ ਨੂੰ ਮਿਲਦੀ ਹੈ। ਉਧਰ ਅਸੀਸ ਦੀ ਹਾਲਤ ਵਿਗੜਦੀ ਜਾ ਰਹੀ ਹੈ। ਇੰਨੇ ਨੂੰ ਉੱਥੇ ਖੜ੍ਹੇ ਅਜੈਬ ਤੇ ਉਸਦੀ ਵਹੁਟੀ ਵੀ ਕਹਿੰਦੀ ਹੈ ਕਿ ਸਾਡਾ ਵੀ ਚੈੱਕ ਕਰ ਲਓ, ਜੇ ਮਿਲਦਾ ਹੈ ਤਾਂ, ਪਰ ਕਿਸੇ ਨੂੰ ਵੀ ਉਹ ਖੂਨ ਅਸੀਸ ਨਾਲ ਨਹੀਂ ਮਿਲਦਾ। ਅਸੀਸ ਦੀ ਹਾਲਤ ਖਰਾਬ ਹੁੰਦੀ ਜਾ ਰਹੀ ਸੀ। ਡਾਕਟਰ ਛੇਤੀ ਤੋਂ ਛੇਤੀ ਖੂਨ ਲਈ ਲਿਆਉਣ ਲਈ ਕਹਿੰਦੇ ਸਨ ਤੇ ਆਪ ਵੀ ਉਹ ਸਭ ਹਸਪਤਾਲ ਵਿੱਚ ਫੋਨ ਕਰਦੇ ਸਨ। ਅੰਮ੍ਰਿਤ ਦਾ ਰੋ ਰੋ ਕੇ ਬੁਰਾ ਹਾਲ ਸੀ। ਅਜੈਬ ਸਿੰਘ ਤੇ ਉਸਦੀ ਵਹੁਟੀ ਵੀ ਰੱਬ ਅੱਗੇ ਅਰਦਾਸ ਕਰ ਰਹੇ ਨੇ ਕਿ ਉਸੇ ਹੀ ਸ਼ਹਿਰ ਵਿੱਚ ਅਜੈਬ ਸਿੰਘ ਦਾ ਭਰਾ ਰਹਿੰਦਾ ਹੈ। ਪਤਾ ਲੱਗਣ ਤੇ ਉਹ ਵੀ ਹਸਪਤਾਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਮੇਰਾ ਖੂਨ ਹੈ ਇਹ, ਤਾਂ ਡਾਕਟਰ ਨੂੰ ਉਹ ਚੈੱਕ ਕਰਨ ਨੂੰ ਕਹਿੰਦਾ ਹੈ। ਰੱਬੀ ਉਸਦਾ ਖੂਨ ਉਸ ਨਾਲ ਮਿਲ ਜਾਂਦਾ ਹੈ। ਅਸੀਸ ਦੇ ਖੂਨ ਨਾਲ ਮੈਚ ਹੋ ਗਿਆ, ਕੋਈ ਬਿਮਾਰੀ ਵੀ ਨਹੀਂ ਸੀ ਉਸਨੂੰ। ਤਾਂ ਡਾਕਟਰ ਖੂਨ ਦੇਣ ਦੀ ਤਿਆਰੀ ਕਰਨ ਨੂੰ ਕਹਿੰਦੇ ਨੇ, ਪਰ ਸਤਵੰਤ ਕੌਰ ਅੜ ਜਾਂਦੀ ਹੈ ਕਿ ਇਸ ਦਾ ਖੂਨ ਨਹੀਂ ਚੜ੍ਹੇਗਾ ਮੇਰੇ ਪੋਤੇ ਨੂੰ। ਮਲਕੀਤ ਤੇ ਅੰਮ੍ਰਿਤ ਉਸਦੇ ਪੈਰਾਂ ਵਿੱਚ ਡਿੱਗ ਕੇ ਰੋਂਦੇ ਨੇ ਕਿ ਮਾਂ, ਨਾ ਕਰ ਇੱਦਾਂ, ਛੱਡ ਦੇ ਇਹ ਜਾਤ ਪਾਤ ਦੇ ਚੱਕਰ ਨੂੰ, ਬਸ ਲੈਣ ਦੇ ਮੇਰੇ ਬਚ ਲੈਣ ਦੇ ਮੇਰੇ ਪੁੱਤਰ ਨੂੰ। ਪਰ ਸਤਵੰਤ ਕੌਰ ਜਿੱਦ ਤੇ ਅੜ ਜਾਂਦੀ ਹੈ। ਮਲਕੀਤ ਕਲਪ ਕੇ ਡਾਕਟਰ ਨੂੰ ਕਹਿੰਦਾ ਹੈ, ਤੁਸੀਂ ਖੂਨ ਟਰਾਂਸਫਰ ਕਰਨ ਦੀ ਤਿਆਰੀ ਕਰੋ। ਤਾਂ ਸਤਵੰਤ ਕੌਰ ਫਰਸ਼ ਤੇ ਲੇਟ ਜਾਂਦੀ ਹੈ ਕਿ ਥਿੰਕ ਹੈ, ਆਪਣੀ ਆਪਣੀਆਂ ਮਰਜ਼ੀਆਂ ਹੀ ਕਰਨੀਆਂ ਨੇ ਤਾਂ ਮੇਰੀ ਲਾਸ਼ ਦੇ ਉੱਪਰ ਦੀ ਕਰੋ। ਤਾਂ ਡਾਕਟਰ ਉਸਨੂੰ ਸਮਝਾਉਂਦਾ ਹੈ ਕਿ ਮਾਤਾ ਜੀ, ਇੱਦਾਂ ਜਾਤ ਪਾਤ ਨਹੀਂ ਵੇਖੀਦੀ, ਬੱਚੇ ਦੀ ਜ਼ਿੰਦਗੀ ਵੇਖੀਦੀ ਹੁੰਦੀ ਹੈ। ਇਸ ਸਮੇਂ ਤਾਂ ਉਹ ਡਾਕਟਰ ਨੂੰ ਬੋਲਦੀ ਹੈ, ਮੈਨੂੰ ਨਾ ਸਿਖਾ, ਤੈਨੂੰ ਕੀ ਪਤਾ ਹੈ, ਮੇਰਾ ਰੋਹਬ ਹੈ ਪਿੰਡ 'ਚ, ਤੇਰੇ ਵਰਗੇ ਕੰਮ ਕਰਦੇ ਨੇ ਸਾਡੇ। ਤਾਂ ਉਹ ਮਲਕੀਤ ਨੂੰ ਕਹਿੰਦਾ ਹੈ ਕਿ ਪਹਿਲਾਂ ਆਪਣੀ ਮਾਤਾ ਦੇ ਦਿਮਾਗ ਦਾ ਇਲਾਜ ਕਰਵਾਓ। ਸਤਵੰਤ ਕੌਰ ਲੁਧਿਆਣੇ ਆਪਣੇ ਭਰਾ ਨੂੰ ਫੋਨ ਕਰਨ ਨੂੰ ਕਹਿੰਦੀ ਹੈ ਕਿ ਉੱਥੇ ਫੋਨ ਕਰੋ ਤੇ ਅਸੀਂ ਇਸ ਨੂੰ ਲੁਧਿਆਣੇ ਲੈ ਮਿਲ ਲੈ ਚੱਲਦੇ ਹਾਂ, ਉੱਥੇ ਖੂਨ ਮਿਲ ਜਾਏਗਾ। ਮਲਕੀਤ ਡਾਕਟਰ ਨੂੰ ਕਹਿੰਦਾ ਹੈ, ਪਰ ਡਾਕਟਰ ਮਨ੍ਹਾ ਕਰ ਦਿੰਦਾ ਹੈ ਕਿ ਉਹ ਇਸ ਜਗ੍ਹਾ ਨਹੀਂ ਭੇਜ ਸਕਦਾ ਮਰੀਜ਼ ਨੂੰ। ਸਤਵੰਤ ਉੱਚੀ ਉੱਚੀ ਬੋਲਣ ਲੱਗ ਪੈਂਦੀ ਹੈ ਕਿ ਇਹ ਕੌਣ ਹੁੰਦਾ ਹੈ ਰੋਕਣ ਵਾਲਾ, ਸਦਾ ਸਾਡਾ ਮੁੰਡਾ ਹੈ, ਅਸੀਂ ਜਿੱਥੇ ਮਰਜ਼ੀ ਲੈ ਕੇ ਜਾਈਏ ਇਸ ਨੂੰ, ਤਾਂ ਆਪਣੇ ਪੈਸੇ ਦੀ ਪਈ ਹੋਈ ਹੈ ਇਹਨੂੰ ਤਾਂ। ਮਲਕੀਤ ਡਾਕਟਰ ਦਾ ਤਰਲਾ ਕਰਦਾ ਹੈ ਕਿ ਮੇਰੀ ਮਾਂ ਤਾਂ ਜਿੱਦੀ ਹੈ, ਤੁਸੀਂ ਹੀ ਸਮਝੋ, ਮੇਰੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ। ਤਾਂ ਡਾਕਟਰ ਉਸ ਦੀ ਗੱਲ ਮੰਨ ਲੈਂਦਾ ਹੈ, ਪਰ ਪੁਲਿਸ ਕਾਰਵਾਈ ਕਰਨ ਨੂੰ ਕਹਿੰਦਾ ਹੈ। ਪੁਲਿਸ ਆ ਕੇ ਮਲਕੀਤ ਤੇ ਅੰਮ੍ਰਿਤ ਦੇ ਦਸਤਖਤ ਕਰਵਾ ਲੈਂਦੀ ਹੈ।
ਤੇ ਮਰੀਜ਼ ਨੂੰ ਲੈ ਕੇ ਜਾਣ ਦੀ ਇਜਾਜ਼ਤ ਦਿੰਦੀ ਹੈ। ਹਸਪਤਾਲ ਦੀ ਗੱਡੀ 'ਚ ਅਸੀਸ ਨੂੰ ਲੁਧਿਆਣੇ ਲੈ ਕੇ ਜਾਂਦੇ ਨੇ, ਪਰ ਰਸਤੇ 'ਚ ਇੱਕ ਅਣਹੋਣੀ ਵਾਪਰਦੀ ਹੈ। ਅਸੀਸ ਜ਼ਖ਼ਮਾਂ ਦੀ ਤਾਬ ਨਾ ਝੱਲਦਾ ਹੋਇਆ ਦਮ ਤੋੜ ਜਾਂਦਾ ਹੈ। ਉਸ ਨੂੰ ਦੇਖ ਕੇ ਅੰਮ੍ਰਿਤ ਚੀਕ ਮਾਰਦੀ ਹੈ ਤੇ ਅਸੀਸ ਦੀ ਛਾਤੀ 'ਤੇ ਸਿਰ ਰੱਖ ਦਿੰਦੀ ਹੈ। ਮਲਕੀਤ ਅੰਮ੍ਰਿਤ ਨੂੰ ਬਾਂਹ ਤੋਂ ਹਿਲਾਉਂਦਾ ਹੈ ਤੇ ਮਲਕੀਤ ਦੀ ਗੌੜ ਗੋਦ 'ਚ ਡਿੱਗ ਪੈਂਦਾ ਹੈ। ਮਲਕੀਤ ਉਸ ਨੂੰ ਆਵਾਜ਼ ਮਾਰਦਾ ਹੈ, ਪਰ ਅੰਮ੍ਰਿਤ ਅਸੀਸ ਦੇ ਨਾਲ ਹੀ ਇਸ ਜਹਾਨ ਤੋਂ ਰੁਖਸਤ ਲੈ ਚੁੱਕੀ ਹੈ। ਇਹ ਦੇਖ ਕੇ ਮਲਕੀਤ ਉੱਚੀ-ਉੱਚੀ ਦੇਖ ਕੇ ਚੀਕਾਂ ਮਾਰਦਾ ਹੈ ਤੇ ਫਿਰ ਚੁੱਪ ਹੋ ਜਾਂਦਾ ਹੈ। ਗੱਡੀ ਰਾਹ 'ਚੋਂ ਹੀ ਮੋੜ ਕੇ ਪਿੰਡ ਨੂੰ ਲੈ ਕੇ ਆਈ ਜਾਂਦੇ ਸੀ। ਪਿੰਡ ਵਾਲੇ ਇਕੱਠੇ ਹੁੰਦੇ ਹੋਏ ਗਏ। ਸਤਵੰਤ ਕੌਰ ਖਾਂਦੀ ਦੇਖ ਰਹੀ ਸੀ। ਇਹੋ ਜਿਹੇ ਮੌਕੇ ਤੇ ਵੀ ਉਹ ਪਿਘਲਦੀ ਨਹੀਂ। ਉਹ ਪਿੰਡ ਦੇ ਗਰੀਬ ਲੋਕ ਜੋ ਆਏ ਹੁੰਦੇ ਨੇ, ਉਹਨਾਂ ਨੂੰ ਘੂਰ-ਘੂਰ ਦੇਖਦੀ ਹੈ। ਸਾਰੇ ਪਿੰਡ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਪਿੰਡ ਦੀਆਂ ਬੁੜੀਆਂ ਵੈਣ ਪਾਉਣ ਲੱਗਦੀਆਂ ਨੇ ਤੇ ਰੱਬ ਬੜਾ ਡਾਢਾ ਬਣ ਕੇ ਆਇਆ, ਮਾਂ ਪੁੱਤ ਨੂੰ ਇੱਕੋ ਹੀ ਦਿਨ ਲੈ ਗਿਆ। ਸਭ ਮਲਕੀਤ ਨੂੰ ਹੌਸਲਾ ਦਿੰਦੇ ਹੈ, ਪਰ ਉਹ ਪੱਥਰ ਬਣ ਚੁੱਕਾ ਹੁੰਦਾ ਹੈ। ਨਾ ਹੀ ਬੋਲਦਾ ਹੈ ਤੇ ਨਾ ਹੀ ਰੋਂਦਾ ਹੈ। ਕਿਸੇ ਨੂੰ ਕੁਝ ਨਹੀਂ ਕਹਿੰਦਾ। ਪਿੰਡ ਦੇ ਆਦਮੀ ਉਸ ਨੂੰ ਬਿਠਾਉਂਦੇ ਨੇ ਤੇ ਹਿਲਾਉਂਦੇ ਨੇ ਕਿ ਉਹ ਹੋਸ਼ ਵਿੱਚ ਆਵੇ, ਪਰ ਮਲਕੀਤ ਕੁਝ ਨਹੀਂ ਬੋਲਦਾ, ਬਸ ਚੁੱਪ ਬਣ ਕੇ ਬੈਠਾ ਰਹਿੰਦਾ ਹੈ। ਲਾਸ਼ ਦਾ ਸੰਸਕਾਰ ਕੀਤਾ ਜਾਂਦਾ ਹੈ। ਪਿੰਡ ਦਾ ਭਾਈ ਵਿਛੜੀਆਂ ਰੂਹਾਂ ਦੀ ਸ਼ਾਂਤੀ ਲਈ ਅਰਦਾਸ ਕਰਦਾ ਹੈ ਤੇ ਸਭ ਚਲੇ ਜਾਂਦੇ ਨੇ। ਦਸ ਦਿਨ ਬਾਅਦ ਭੋਗ ਪਾਇਆ ਜਾਂਦਾ ਹੈ, ਜਿਸ 'ਚ ਪਿੰਡ ਦਾ ਹਰ ਇਨਸਾਨ ਸ਼ਰੀਕ ਹੁੰਦਾ ਹੈ। ਸਭ ਰੋ ਰਹੇ ਹੁੰਦੇ ਨੇ ਤੇ ਮਲਕੀਤ ਨੂੰ ਹੌਸਲਾ ਦਿੰਦੇ ਨੇ। ਸਭ ਦੇ ਜਾਣ ਮਗਰੋਂ ਸਤਵੰਤ ਕੌਰ ਕੰਮ ਵਾਲੀ ਨੂੰ ਬੁਲਾਉਂਦੀ ਹੈ ਤੇ ਆਪਣੇ ਘਰ ਨੂੰ ਧੋਣ ਲਈ ਕਹਿੰਦੀ ਹੈ, ਪਤਾ ਨਹੀਂ ਕਿਹੜਾ-ਕਿਹੜਾ ਆ ਕੇ ਗਿਆ ਅੱਜ ਕੁੜੇ, ਸਾਰੇ ਕੱਪੜੇ, ਚਾਦਰਾਂ, ਪਰਦੇ ਚੰਗੀ ਤਰ੍ਹਾਂ ਧੋਵੀਂ। ਅਚਾਨਕ ਮਲਕੀਤ ਅੰਦਰੋਂ ਨਿਕਲਦਾ ਹੈ ਤੇ ਬਾਹਰ ਨੂੰ ਜਾਣ ਲੱਗਦਾ ਹੈ। ਸਤਵੰਤ ਕੌਰ ਉਸ ਨੂੰ ਰੋਕਦੀ ਹੈ ਕਿ ਕਿੱਧਰ ਚੱਲਿਆ, ਤੇ ਉਹ ਫਟਾਫਟ ਫੁੱਟ ਪੈਂਦਾ ਹੈ, ਜਿੱਥੇ ਮਰਜ਼ੀ ਜਾਵਾਂ ਮਾਂ, ਤੈਨੂੰ ਕੀ? ਤੂੰ ਰਹਿ ਆਪਣੇ ਘਰ 'ਚ ਆਪਣੀ ਫੋਕੀ ਆਕੜ ਨਾਲ। ਤੇਰੀ ਜਿੱਦ ਨੇ ਮੇਰਾ ਪਰਿਵਾਰ ਖਤਮ ਕਰਤਾ। ਤੈਨੂੰ ਰਤਾ ਤਰਸ ਨਾ ਆਇਆ। ਸਭ ਨੇ ਤੈਨੂੰ ਤਰਲੇ ਕੀਤੇ ਕਿ ਜਾਨ ਬਚ ਲੈਣ ਦੇ ਮੇਰੇ ਪੁੱਤ ਦੀ, ਪਰ ਤੂੰ ਆਪਣੀ ਘਟੀਆ ਤੇ ਨੀਵੀਂ ਸੋਚ ਨਾ ਛੱਡ ਕੇ ਮੇਰਾ ਹੀਰੇ ਵਰਗਾ ਪੁੱਤ ਤੇ ਮੇਰੇ ਘਰਵਾਲੀ ਨੂੰ ਮਾਰਿਆ ਹੈ। ਹੁਣ ਮੈਂ ਇਕੱਲਾ ਕੀ ਕਰਾਂ? ਮੈਂ ਹੁਣ ਤੇਰੇ ਇਸ ਪਿੰਜਰੇ 'ਚ ਨਹੀਂ ਰਹਿ ਸਕਦਾ। ਤੂੰ ਰਹਿ ਇੱਥੇ ਇਕੱਲੀ, ਮੈਂ ਨਹੀਂ ਰਹਿਣਾ ਤੇਰੇ ਨਾਲ। ਜਦ ਮੈਂ ਤੈਨੂੰ ਦੇਖਦਾਂ, ਮੇਰੇ ਪੁੱਤ ਦੀਆਂ ਚੀਕਾਂ ਸੁਣਦੀਆਂ ਨੇ ਮੈਨੂੰ।
ਕੋਈ ਔਰਤ ਤੇਰੇ ਵਰਗੀ ਪੱਥਰ ਦਿਲ ਕਿਵੇਂ ਹੋ ਸਕਦੀ ਹੈ? ਇਹ ਕਹਿ ਕੇ ਉਹ ਘਰੋਂ ਨਿਕਲ ਜਾਂਦਾ ਹੈ। ਸਤਵੰਤ ਕੌਰ ਸੋਚਦੀ ਹੈ, ਆਪੇ ਆਜੂ ਸ਼ਾਮ ਨੂੰ, ਪਰ ਮਲਕੀਤ ਦੋ ਦਿਨ ਤੱਕ ਨਹੀਂ ਮੁੜਦਾ। ਸਤਵੰਤ ਕੌਰ ਉਸਨੂੰ ਉਡੀਕਦੀ ਰਹਿੰਦੀ ਹੈ, ਪਰ ਉਹ ਮਹੀਨੇ ਸਾਲ ਬੀਤ ਜਾਂਦੇ ਐ, ਨਹੀਂ ਮੁੜਦਾ। ਸਾਰਾ ਪਰਿਵਾਰ ਖੇਰੂ-ਖੇਰੂ ਹੋ ਚੁੱਕਾ ਹੈ, ਪਰ ਸਤਵੰਤ ਕੌਰ ਦਾ ਸੁਭਾਅ ਨਹੀਂ ਬਦਲਦਾ। ਉਹ ਉਵੇਂ ਦੇ ਹੀ ਸਭ ਨੂੰ ਝਈਆਂ ਲੈ ਲੈ ਪੈਂਦੀ ਹੈ। ਉੱਦਾਂ ਹੀ ਕੋਈ ਬੱਚਾ ਛੂਹ ਲਵੇ ਤਾਂ ਉਸਨੂੰ ਮਾਰਦੀ ਹੈ। ਉਸੇ ਤਰ੍ਹਾਂ ਸੀਰੀ ਨੂੰ ਅਲੱਗ ਭਾਂਡਿਆਂ ਵਿੱਚ ਰੋਟੀ ਦਿੰਦੀ ਹੈ। ਉਸੇ ਉਸਦੇ ਇਸੇ ਵਰਤਾਓ ਕਰਕੇ ਪਿੰਡ ਵਾਲੇ ਉਸਨੂੰ ਬੁਲਾਉਣਾ ਛੱਡ ਦਿੰਦੇ ਨੇ। ਹਾਲਤ ਇਹ ਹੋ ਜਾਂਦੀ ਹੈ ਕਿ ਜਿਸ ਦਿਨ ਸਤਵੰਤ ਕੌਰ ਮਰਦੀ ਹੈ, ਉਸ ਦੀ ਲਾਸ਼ ਨੂੰ ਲਾਂਬੂ ਲਾਉਣ ਵਾਲਾ ਵੀ ਕੋਈ, ਮੋੜਾ ਦੇਣ ਵਾਲਾ ਵੀ ਕੋਈ ਨਹੀਂ ਆਉਂਦਾ। ਅਖੀਰ ਸਰਕਾਰੀ ਹਸਪਤਾਲ ਦੀ ਗੱਡੀ ਆਉਂਦੀ ਹੈ ਤੇ ਉਸ ਨੂੰ ਚੁੱਕ ਕੇ ਲਿਜਾਂਦੀ ਹੈ ਤੇ ਲਵਾਰਸ ਲਾਸ਼ ਵਿੱਚ ਹੀ ਉਸ ਦੀ ਨੂੰ ਸੜਾ ਦਿੱਤਾ ਜਾਂਦਾ ਹੈ। ਆਪਣੇ ਆਪ ਨੂੰ ਉੱਚੀ ਅਖਵਾਉਣ ਵਾਲੀ ਸਤਵੰਤ ਕੌਰ ਤੇ ਸਮੇਂ ਦੀ ਐਸੀ ਮਾਰ ਪੈਂਦੀ ਹੈ ਕਿ ਉਸ ਨੂੰ ਇੱਕ ਲਵਾਰਸ ਦੀ ਤਰ੍ਹਾਂ ਇਸ ਦੁਨੀਆ ਤੋਂ ਜਾਣਾ ਪੈਂਦਾ ਹੈ। ਜਪਜੋਤ ਕੌਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਭਾਵੁਕ ਕਹਾਣੀ ਹੈ ਜੀ। ਕਮੈਂਟਾਂ ਵਿੱਚ ਇਸ ਬਾਰੇ ਆਪਣੇ ਬਿਆਨ ਤੁਸੀਂ ਜ਼ਰੂਰ ਦੱਸਣੇ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।